ਦੇਖੋ, ਸੀ ਸੈਕਸ਼ਨ ਤੋਂ ਬਾਅਦ ਤਾਂ ਆਪਣਾ weight ਜਿਹਦਾ ਵੱਧ ਜਾਂਦਾ ਤਾਂ ਵਧ ਹੀ ਜਾਂਦਾ, ਨਾਰਮਲੀ ਹੈ ਨਾ। ਹੁਣ ਕਈ ਵਾਰੀ ਇਨਕੁਆਰੀ ਆਉਂਦੀ ਆ ਭਈ ਮੇਰਾ ਤਾਂ ਬੱਚੇ ਨਾਰਮਲੀ ਹੋਏ ਸੀਗੇ, ਬਟ ਸਟਿਲ ਮੇਰਾ weight ਉਦੋਂ ਦਾ ਹੀ ਵਧਿਆ ਆ ਤੇ ਉਹ ਘਟਣ ਦਾ ਨਾਂ ਹੀ ਨਹੀਂ ਲੈਂਦਾ ਹੈਗਾ। ਸੋ weight ਵਧਣੇ ਦੇ ਬਹੁਤ ਸਾਰੇ ਰੀਜ਼ਨ ਹੋ ਜਾਂਦੇ ਆ। ਸਮਟਾਈਮਸ ਤੁਹਾਨੂੰ ਥਾਇਰਾਇਡ ਜਾਂ ਹਾਈ ਬਲੱਡ ਪ੍ਰੈਸ਼ਰ ਹੈਗਾ ਆ, ਜਾਂ ਤੁਹਾਡੇ ਖਾਣੇ ਪੀਣੇ ਦਾ ਜਿਹੜਾ ਹੈਗਾ ਸਿਸਟਮ ਬਹੁਤ ਉੱਪਰ ਥੱਲੇ ਹੋ ਗਿਆ ਨਾ, ਤੇ ਹਾਰਮੋਨਸ ਚੇਂਜ ਹੁੰਦੇ ਰਹਿੰਦੇ ਆ ਆਪਣੇ। ਸੋ ਬਹੁਤ ਸਾਰੇ ਰੀਜ਼ਨ, ਛੋਟੀ ਛੋਟੀ ਚੀਜ਼ਾਂ ਬਹੁਤ ਮੈਟਰ ਕਰਦੀਆਂ। ਬਟ ਇੱਕ ਵਾਰੀ ਤੁਸੀਂ ਗਟ ਹੈਲਥ ਪ੍ਰੋਗਰਾਮ ਕਰੋਗੇ, ਇਹਦੇ ਨਾਲ ਤੁਸੀਂ ਆਪਣਾ weight loss ਕਰੋ, ਗੱਟ ਨੂੰ ਕਲੀਨ ਕਰੋ ਤੇ ਫਿਰ ਤੁਸੀਂ ਆਪਣਾ weight ਨੂੰ ਮੇਨਟੇਨ ਕਰਨਾ ਸਿੱਖ ਲਓਗੇ। ਪੋਰਸ਼ਨ ਦੇ ਵਿੱਚ ਖਾਣਾ ਖਾਓਗੇ, ਫਿਰ ਤੁਹਾਡਾ weight ਜਿਹੜਾ ਵਾਪਸ ਨਹੀਂ ਆਉਂਦਾ। ਜਿੱਦਾਂ ਆਹ ਵਾਲੀ ਮੇਰੀ ਮੈਂਟੀ ਦਾ ਵੀ ਇਹੀ ਕੰਸਰਨ ਹੈਗਾ ਸੀਗਾ ਤੇ ਇਹਨਾਂ ਨੇ ਪ੍ਰੋਗਰਾਮ ਕੀਤਾ, ਦੋ ਰਾਊਂਡ ਕੰਪਲੀਟ ਕੀਤੇ ਸੀ ਇਹਨਾਂ ਨੇ, ਸਾਢੇ ਸੋਲਾਂ ਕਿਲੋ ਆਪਣਾ ਭਾਰ ਘਟਾਇਆ ਸੀ ਤੇ ਹੁਣ ਬਹੁਤ ਸੋਹਣਾ ਮੇਨਟੇਨ ਕਰਦੇ ਪਏ। ਤਾਂ ਕਹਿੰਦੀ ਆ ਕਿ ਹਾਂਜੀ, ਮੇਨਟੇਨੈਂਸ is not hard, ਬਹੁਤ ਈਜ਼ੀ ਆ ਤੇ weight ਵਾਪਸ ਵੀ ਨਹੀਂ ਆਉਂਦਾ ਹੈਗਾ।